Babushahi ਦੇਖ ਰਹੇ ਹੋ ਤੁਸੀਂ। PRTC/PUNBUS ਤੇ Punjab Roadways contract workers union ਵੱਲੋਂ ਅੱਜ ਗੇਟ ਰੈਲੀਆਂ ਕੀਤੀਆਂ ਗਈਆਂ ਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਨਾ ਪੂਰੀਆਂ ਹੋਣ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਐਕਸ਼ਨ ਉਲੀਕੇ ਜਾ ਰਹੇ ਨੇ। ਮੰਗਾਂ ਕੀ ਨੇ, ਉਸ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਪਿਛਲੀ ਸਰਕਾਰ ਜਿਹੜੀ ਸੀ ਕਾਂਗਰਸ ਦੀ, ਉਸ ਵੇਲੇ ਤੋਂ ਹੀ ਜਿਹੜਾ ਸੰਘਰਸ਼ ਇਹਨਾਂ ਦਾ ਜਾਰੀ ਹੈ ਤੇ ਵੱਖ-ਵੱਖ ਮੰਗਾਂ ਨੂੰ ਲੈ ਕੇ, ਚਾਹੇ ਉਹ PRTC ਦੇ ਮੁਲਾਜ਼ਮ ਹੋਣ, ਪਨਬੱਸ ਦੇ ਹੋਣ ਜਾਂ ਪੰਜਾਬ ਰੋਡਵੇਜ਼ ਦੇ ਹੋਣ, ਉਹ ਲਗਾਤਾਰ ਸਰਕਾਰਾਂ ਨਾਲ ਮੱਥਾ ਲਾਉਂਦੇ ਆਏ ਨੇ। ਇਸ ਵੇਲੇ ਭਗਵੰਤ ਮਾਨ ਦੀ ਸਰਕਾਰ ਤੋਂ ਕਹਿ ਲਓ ਕੀ ਇਹਨਾਂ ਨੂੰ ਸ਼ਿਕਾਇਤਾਂ ਨੇ, ਮੰਗਾਂ ਨੇ, ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਮੌਜੂਦ ਨੇ। ਗੁਰਪ੍ਰੀਤ ਸਿੰਘ ਜੀ, ਗੇਟ ਰੈਲੀਆਂ ਅੱਜ ਕੀਤੀਆਂ, ਕੀ ਮਜਬੂਰੀ ਸੀ?
ਮਜਬੂਰੀ ਤਾਂ ਸਾਡੀ ਇਹ ਤੀ, ਦੇਖੋ ਅਸੀਂ ਪਿਛਲੀ ਵਾਰ ਸਟ੍ਰਾਈਕ ਕਰ ਕਰਕੇ ਸਰਕਾਰ ਤੋਂ ਜਿਹੜੀ ਆਪਣੀ ਮੰਗਾਂ ਮਨਵਾਈ ਸੀ, ਉਹ ਮੰਗਾਂ ਸਰਕਾਰ ਨੇ ਸਾਡੀਆਂ ਕੁਝ ਮੰਨ ਲਈ ਸੀ, ਪਰ ਸਾਡੀ PRTC ਦੀ ਮੈਨੇਜਮੈਂਟ ਨੇ ਨਹੀਂ ਹੁਣ ਤੱਕ ਮੰਨੀਆਂ, ਜਿਸ ਕਰਕੇ ਅੱਜ ਅਸੀਂ ਗੇਟ ਰੈਲੀ ਕੀਤੀ, ਕਿਉਂਕਿ ਸਾਡੇ ਵਰਕਰਾਂ ਦੀ ਤਨਖਾਹ ਬਹੁਤ ਘੱਟ ਹੈ। ਸਾਡੀਆਂ ਜਿਹੜੀ ਸਰਕਾਰ ਨੇ ਸਾਨੂੰ ਇੱਕ 5% ਦਾ ਐਗਰੀਮੈਂਟ ਦਿਆ ਸੀ ਅਤੇ ਇੱਕ ਸਾਡੇ ਵਰਕਰਾਂ ਨੂੰ ਦਿਆ ਸੀ ਜਿਹੜੀ ਸਰਕਾਰੀ ਹੋਲੀਡੇ ਛੁੱਟੀਆਂ 18 ਛੁੱਟੀਆਂ ਅਤੇ ਕੁਛ ਹੋਰ ਵੀ ਬਹੁਤ ਕੁਛ ਹੈ, ਜਿਵੇਂ ਕਿ ਸੈਮੀ ਸਕਿਲਡ ਹੋ ਗਿਆ, ਸਕਿਲਡ ਹੋ ਗਿਆ, ਹਾਈ ਸਕਿਲਡ ਹੋ ਗਿਆ। ਉਹ ਤਨਖਾਹਾਂ ਜਿਹੜੀਆਂ ਸਾਡੇ ਵਰਕਰਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ, ਬਿਲਕੁਲ ਘੱਟ ਦਿੱਤੀਆਂ ਜਾ ਰਹੀਆਂ। ਪਰ ਸਰਕਾਰ ਨੇ ਸਾਨੂੰ ਸੰਘਰਸ਼ਾਂ ਦੌਰਾਨ ਜਿਹੜੀ ਮੀਟਿੰਗ ਮਿਲੀ, ਉਹਦੇ ਵਿੱਚ ਸਰਕਾਰ ਨੇ ਕਹਿ ਸੀ ਵੀ ਇਹਨਾਂ ਨੂੰ ਸਾਰਾ ਕੁਝ ਜੋ ਹੈ ਇਹਨਾਂ ਦਾ ਦਿਓ, ਪਰ ਕਿਤੇ ਨਾ ਕਿਤੇ ਸਾਡੀ ਮੈਨੇਜਮੈਂਟ ਜਿਹੜੀ ਉਹ ਸਾਨੂੰ ਕੁਝ ਦੇਣਾ ਨਹੀਂ ਚਾਹੁੰਦੀ, ਜਿਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸੰਘਰਸ਼, ਸਾਨੂੰ ਅੱਜ ਗੇਟ ਰੈਲੀ ਕਰਨੀ ਪਈ, ਸੰਘਰਸ਼ ਦੇ ਰਾਹ ਤੁਰਨਾ ਪਿਆ। ਆਉਣ ਵਾਲੀ 24 ਤਰੀਕ ਨੂੰ ਅਸੀਂ Patiala Bus Stand 'ਤੇ ਜਿਹੜਾ ਮੇਨ ਚੌਂਕ ਹੈ ਉਹ ਬੰਦ ਕਰਕੇ 4 ਘੰਟੇ ਆਪਦੀ ਮੰਗਾਂ ਮਨਵਾਵਾਂਗੇ। ਜੇ ਕੋਈ ਨਾ ਹੱਲ ਹੋਇਆ, ਕੋਈ ਹਾਈਵੇ ਜਾਂ ਜਿਹੜਾ ਚੰਡੀਗੜ੍ਹ ਡਿਪੂ ਦੇ ਵਿੱਚ ਆਪਣਾ ਚੰਡੀਗੜ੍ਹ, ਸੋਰੀ, ਚੰਡੀਗੜ੍ਹ ਇਜਲਾਸ ਬੈਠੂਗਾ, ਇਜਲਾਸ ਦਾ ਘਿਰਾਓ ਕਰਕੇ ਆਪਣੀ ਮੰਗਾਂ ਜਿਹੜੀ ਮਨਵਾਵਾਂਗੇ। ਸੋ ਇਹ ਮੰਗਾਂ ਸਾਡੀਆਂ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰੋ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰੋ।
ਅੱਛਾ, ਕੁਛ ਜਿਵੇਂ ਨਵੀਂ ਸਰਕਾਰ ਜਦੋਂ ਆਈ ਸੀਗੀ 2022 ਦੇ ਵਿੱਚ ਭਗਵੰਤ ਮਾਨ ਦੀ, ਉਸ ਵੇਲੇ ਕਾਫੀ ਤੁਹਾਨੂੰ ਆਸਾਂ ਸੀਗੀਆਂ, ਕਿੰਨੀਆਂ ਕੁ ਆਸਾਂ ਪੂਰੀਆਂ ਤੇ ਮਤਲਬ ਖਰੀ ਉਤਰੀ ਹੈ ਸਰਕਾਰ?
ਮੇਰੇ ਹਿਸਾਬ ਨਾਲ ਤਾਂ ਜੀ ਕੋਈ ਵੀ ਆਸ ਸਰਕਾਰ ਨੇ ਪੂਰੀ ਨਹੀਂ ਕੀਤੀ। ਇਹ ਗੱਲ ਕਹੀ ਜਾਂਦੀ ਆਮ ਆਦਮੀ ਪਾਰਟੀ, ਪਰ ਇਹ ਖਾਸ ਆਮ ਪਾਰਟੀ ਬਣ ਗਈ ਜੀ। ਨਾ ਤਾਂ ਕੋਈ ਅੱਜ ਤੱਕ PRTC ਦੇ ਬੇੜੇ ਦੇ ਵਿੱਚ ਇਹਨਾਂ ਨੇ ਬੱਸ ਪਾਈ, ਪ੍ਰਾਈਵੇਟ ਮਾਲਕਾਂ ਦੀ, ਪ੍ਰਾਈਵੇਟ ਰਿਸ਼ਤੇਦਾਰਾਂ ਦੀ ਆਪਦਿਆਂ ਦੀ ਬੱਸਾਂ ਪਵਾ ਕੇ ਤੇ ਜਿਹੜਾ ਬੱਚਿਆਂ ਦਾ ਸਰਕਾਰੀ ਪੰਜਾਬ ਦੀ ਨੌਜਵਾਨੀ ਦੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਸੀ, ਉਹ ਰੁਜ਼ਗਾਰ ਇਹ ਖਤਮ ਕਰਦੇ ਜਾ ਰਹੇ ਆ। ਇਹ ਸਾਡੇ ਮਹਿਕਮੇ ਦੇ ਵਿੱਚ ਬੱਸਾਂ ਦੇਖ ਲਓ ਕਿਹੋ ਜਿਹੀਆਂ, ਬਿਲਕੁਲ ਹਾਲਤ ਖਸਤਾ ਹੋ ਗਈ।
ਬਿਲਕੁਲ ਕੋਈ ਬੱਸ ਨਹੀਂ ਪਾਈ। ਪੰਜਾਬ ਦੀ ਜਨਤਾ, ਤੁਸੀਂ ਗੱਡੀਆਂ ਦੇ ਵਿੱਚ ਕਦੇ ਵੀਡੀਓ ਬਣਾ ਕੇ ਦੇਖ ਲਿਓ, ਜਿਹੜੀ 100 ਪਲੱਸ ਸਵਾਰੀ ਚੱਲਦੀ ਹੈ, ਕੋਈ ਗਿਰ ਗਿਆ, ਕੋਈ ਲੜਕ ਗਿਆ, ਕਿਤੇ ਸੱਟ ਲੱਗ ਗਈ, ਉਹ ਸਾਰਾ ਜਿਹੜਾ ਜੁਰਮਾਨਾ ਡਰਾਈਵਰ ਕੰਡਕਟਰ ਨੂੰ ਪਾਇਆ ਜਾਂਦਾ। ਪਰ ਸਰਕਾਰ ਨੂੰ 10,000 ਬੱਸ ਅਸੀਂ ਪੰਜਾਬ ਦੀ ਜਨਤਾ ਵਾਸਤੇ ਮੰਗੀ ਸੀ, ਸਰਕਾਰ ਨੇ ਹੁਣ ਤੱਕ ਇੱਕ ਵੀ ਬੱਸ PRTC ਦੇ ਬੇੜੇ ਵਿੱਚ ਨਹੀਂ ਪਾਈ। ਜੋ ਵੀ ਪਹਿਲਾਂ ਬੱਸਾਂ ਪਾ ਕੇ ਗਿਆ ਸੀ, ਕਾਂਗਰਸ ਦੀ ਸਰਕਾਰ ਨੇ ਪਾਈ ਸੀ, ਰਾਜਾ ਵੜਿੰਗ ਨੇ, ਪਰ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ ਜੀ ਨੇ ਉਰੇ ਲਾਲ ਝੰਡੀਆਂ, ਹਰੀ ਝੰਡੀਆਂ ਦਿਖਾ ਦਿਖਾ ਕੇ ਬੱਸਾਂ ਦੇ ਟਾਇਰ ਘਸਵਾਤੇ, ਪਰ ਇੱਕ ਵੀ ਬੱਸ ਨਾ ਪਾਈ। ਦੂਜੀ ਸਰਕਾਰ ਦੀ ਬੱਸਾਂ ਪਾਈ ਹੋਈ ਆਪਦੀ ਸ਼ੋਹਰਤ ਲੈ ਗਏ। ਪਰ ਹੁਣ ਹਾਲ ਤੁਸੀਂ ਦੇਖ ਹੀ ਸਕਦੇ ਹੋ, ਦਿੱਲੀ 'ਚ ਹਾਰ ਗਏ ਤੇ ਪੰਜਾਬ 'ਚ ਹਾਰਨ ਦੀ ਪੂਰੀ ਤਿਆਰੀ ਹੈ।
ਅੱਛਾ, ਅਦਾਰੇ ਦੀ ਆਪਾਂ ਗੱਲ ਕਰੀਏ, ਅਦਾਰਾ ਕਿੰਨੇ ਕੁ ਘਾਟੇ ਜਾ ਰਿਹਾ? PRTC ਨਾਲ ਤੁਸੀਂ ਸੰਬੰਧ ਰੱਖਦੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਦਾਰਾ ਸਾਡਾ ਜੀ ਬਹੁਤ ਵਾਧੇ 'ਚ ਜਾ ਰਿਹਾ, ਕੋਈ ਘਾਟਾ ਨਹੀਂ ਹੈ, ਕਿਉਂਕਿ ਅਸੀਂ ਸਰਕਾਰ ਤੋਂ 40 ਤੋਂ 50 ਕਰੋੜ ਰੁਪਇਆ ਸਾਡਾ ਸਰਕਾਰ ਕੰਨੀ ਖੜਿਆ ਵਾਧਾ, ਪਰ ਸਾਡੇ ਜਿਹੜੀ ਤਨਖਾਹਾਂ ਸਾਨੂੰ ਕਦੇ 30% ਪਾਈ ਜਾਂਦੀ ਹੈ, ਕਦੇ 50%, ਕਦੇ 70% ਸਾਡੀ ਜਿਹੜੀ ਤਨਖਾਹ ਪਾਈ ਗਈ ਹੈ, ਅੱਧੀ ਤਨਖਾਹ ਸਾਡੀ ਰੋਕ ਲਿੱਤੀ ਜਾਂਦੀ ਹੈ। ਪਹਿਲਾਂ ਸਾਡੀਆਂ ਤਨਖਾਹਾਂ ਹੀ ਬਹੁਤ ਜ਼ਿਆਦਾ ਘੱਟ ਨੇ, ਘੱਟ ਤਨਖਾਹਾਂ ਹੋਣ ਕਰਕੇ ਪਰ ਕਿਤੇ ਨਾ ਕਿਤੇ ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਬਿਲਕੁਲ ਫੇਲ ਹੋ ਚੁੱਕੀ ਹੈ। ਜਾਂ ਤਾਂ ਫਿਰ ਮੈਨੇਜਮੈਂਟਾਂ ਦੇ ਅਧਿਕਾਰੀ ਨਹੀਂ ਮੰਨਦੇ ਸਰਕਾਰ ਦੀ, ਜਾਂ ਸਰਕਾਰ ਕਹਿਣਾ ਨਹੀਂ ਚਾਹੁੰਦੀ। ਬੁਰਾ ਹਾਲ ਹੈ ਜੀ ਸਰਕਾਰ ਦਾ।
ਕਾਫੀ ਕੱਚੇ ਮੁਲਾਜ਼ਮ ਵੀ ਸੀਗੇ ਤੁਹਾਡੀਆਂ ਤੋਂ ਪਹਿਲਾਂ, ਕਾਂਗਰਸ ਸਰਕਾਰ ਤੋਂ ਵੀ ਸ਼ਿਕਾਇਤਾਂ ਸੀਗੀਆਂ ਵੀ ਮੁਲਾਜ਼ਮ ਪੱਕੇ ਨਹੀਂ ਹੋ ਰਹੇ, ਉਸ ਪਾਸੇ ਕੋਈ ਧਿਆਨ ਦਿੱਤਾ ਹੈ ਸਰਕਾਰ?
ਕੋਈ ਧਿਆਨ ਨਹੀਂ ਦਿੱਤਾ ਜੀ, ਸਿਰਫ ਇੱਕ ਫਲੈਕਸ ਬੋਰਡ ਲਾ ਕੇ ਕਰੋੜਾਂ ਅਰਬਾਂ ਰੁਪਈਆ ਇਹਨਾਂ ਨੇ ਖਰਾਬ ਕਰਤਿਆ ਤੇ ਦਿੱਲੀ ਦੇ ਇਲੈਕਸ਼ਨ ਦੇ ਵਿੱਚ ਪੈਸਾ ਖਰਾਬ ਕਰਤਿਆ, ਪਰ ਪੰਜਾਬ ਦੇ ਕੱਚੇ ਮੁਲਾਜ਼ਮਾਂ ਨੂੰ ਨਾ ਕੋਈ ਪੈਸਾ ਦਿਆ, ਨਾ ਕੋਈ ਪੱਕੇ ਕੀਤੇ, ਕੋਈ ਕਿਸੇ ਮੁਲਾਜ਼ਮ ਮਹਿਕਮੇ 'ਚ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ। ਸਿਰਫ ਇੱਕ ਫਲੈਕਸ ਬੋਰਡਾਂ ਦੇ ਪੈਸੇ ਲਾ ਲਾ ਕੇ ਆਪਣੇ ਨੰਬਰ ਬਣਾਈ ਜਾਂਦੇ ਆ।
ਜਿਵੇਂ ਤੁਸੀਂ ਗੱਲ ਕੀਤੀ ਹੈ, ਜਿਹੜਾ ਐਕਸ਼ਨ ਤੁਹਾਡਾ Patiala Bus Stand ਤੁਸੀਂ ਬੰਦ ਕਰੋਗੇ, ਸਵਾਰੀਆਂ ਜਿਹੜੀਆਂ ਰੋਜ਼ ਜਾਂਦੀਆਂ ਆਉਂਦੀਆਂ ਉਹਨਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਸਵਾਰੀਆਂ ਤੋਂ ਅਸੀਂ ਸਭ ਤੋਂ ਪਹਿਲਾਂ ਮਾਫੀ ਮੰਗਣਾ ਚਾਹੁੰਦੇ ਹਾਂ ਪੰਜਾਬ ਦੀ ਜਨਤਾ ਤੋਂ, ਪਰ ਕਿਤੇ ਨਾ ਕਿਤੇ ਸਰਕਾਰ ਦੀ ਨਾਕਾਮੀਆਂ ਲਾ ਲਓ, ਸਰਕਾਰ ਦੀ ਕਮੀਆਂ ਲਾ ਲਓ, ਜਿਹੜੇ ਮੈਨੇਜਮੈਂਟ ਨੂੰ ਕਹਿੰਦੇ ਨਹੀਂ ਹੈਗੇ ਤੇ ਮੈਨੇਜਮੈਂਟ ਦੀ ਕਮੀਆਂ ਵੀ ਉਹ ਲਾਗੂ ਨਹੀਂ ਕਰਨਾ ਚਾਹੁੰਦੀਆਂ। ਜਦੋਂ ਸਰਕਾਰ ਦੇ ਰਹੀ ਹੈ ਤਾਂ ਮੈਨੇਜਮੈਂਟ ਨੂੰ ਜਿਹੜਾ ਛੇਤੀ ਤੋਂ ਛੇਤੀ ਲਾਗੂ ਕਰਕੇ ਸਾਨੂੰ ਝੋਲੀ ਸਾਡੇ ਕੁਝ ਖੈਰ ਪੱਲੇ ਪਾਣੀ ਚਾਹੀਦੀ ਹੈ। ਪਰ ਸਰਕਾਰ ਵੀ ਚਾਹੁੰਦੀ ਹੈ ਵੀ ਬੱਸਾਂ ਬੰਦ ਹੋਣ, ਜਨਤਾ ਜਿਹੜੀ ਖੱਜਲ ਖਵਾਰ ਹੋਵੇ, ਤੇ ਸਾਡੀ ਮੈਨੇਜਮੈਂਟ ਵੀ ਇਹੀ ਚਾਹੁੰਦੀ ਹੈ ਵੀ ਜਨਤਾ ਖੱਜਲ ਖਵਾਰ ਹੋਈ ਹੈ, ਸਾਡੀ ਮੈਨੇਜਮੈਂਟ ਨੂੰ ਜਾਂ ਸਰਕਾਰ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਇਹਨਾਂ ਮੁਲਾਜ਼ਮਾਂ ਦੇ ਨਾਲ ਤੇ ਜਿਨ੍ਹਾਂ ਨੇ ਆਪਣੀਆਂ ਮੰਗਾਂ ਬਾਰੇ ਦੱਸਿਆ ਤੇ ਤਨਖਾਹਾਂ ਦਾ ਜਿਹੜਾ ਮਸਲਾ ਹੈ ਉਹ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈਗਾ, ਜਿਹਨੂੰ ਲੈ ਕੇ ਬੜੇ ਦੁਖੀ ਨੇ, ਬੜੀਆਂ ਸ਼ਿਕਾਇਤਾਂ ਵੀ ਕਰਦੇ ਨੇ, ਮੀਟਿੰਗਾਂ ਵੀ ਕਰਦੇ ਨੇ, ਪਰ ਅਜੇ ਤੱਕ ਇਹਨਾਂ ਦਾ ਕਹਿਣਾ ਕਿ ਸਰਕਾਰ ਇਹਨਾਂ ਅਦਾਰਿਆਂ ਵੱਲ ਧਿਆਨ ਨਹੀਂ ਦੇ ਰਹੀ। ਤੇ 24 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਹੈ ਤੇ ਜੇਕਰ ਉਦੋਂ ਤੱਕ ਨਹੀਂ ਕੋਈ ਮੰਗਾਂ ਜਿਹੜੀਆਂ ਮੰਨੀਆਂ ਜਾਂਦੀਆਂ ਤਾਂ ਉਸ ਸੈਸ਼ਨ ਦੇ ਜਿਹੜੇ ਪਹਿਲੇ ਦਿਨ ਇਹ ਘਿਰਾਓ ਕਰ ਸਕਦੇ ਨੇ ਵਿਧਾਨ ਸਭਾ ਦਾ। ਇਸ ਤਰ੍ਹਾਂ ਦੀ ਚੇਤਾਵਨੀ ਜਿਹੜੀ ਹੈ ਜ਼ਰੂਰ ਉਹ ਪਨਬੱਸ PRTC ਤੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਦਿੱਤੀ ਗਈ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.